ਹੈਲੋ ਅੰਮਾ, ਹਾਂ ਕੀ ਹਾਲ ਆ? ਮੈਂ ਵੀ ਠੀਕ। ਬਸ ਮੇਰੇ ਕੋਲ ਨਾ ਹੋਰ ਨਹੀਂ ਸਿਆ ਜਾਣ ਡਿਆ। ਇਹ ਨਾ ਬੜਾ ਤੰਗ ਕਰਦੀਆਂ ਮੈਨੂੰ ਤਿੰਨੇ ਜਾਣੀਆਂ, ਬਹੁਤ ਬੇਇੱਜ਼ਤੀ ਕਰਦੀਆਂ ਆ ਸਾਡੀ ਦੋਵਾਂ ਜੀਆਂ ਦੀ, ਬਹੁਤ ਜ਼ਿਆਦਾ ਬੇਇੱਜ਼ਤੀ ਕਰਦੀਆਂ। ਪਹਿਲਾਂ ਨਿੱਕੀ ਨੇ ਕੀਤੀ, ਹੁਣ ਵੱਡੀ ਨੇ ਕੱਲ੍ਹ ਆਣ ਕੇ ਉਹ ਤਮਾਸ਼ਾ ਲਾਇਆ ਪਰਸੋਂ। ਸਾਡੀ ਕਦੀ ਘਰ 'ਚ ਬਾਰ ਬਾਰ ਨਹੀਂ ਗਈ, ਇਹਨਾਂ ਨੇ ਬੜਾ ਤੰਗ ਕੀਤਾ। ਮੈਂ ਨਹੀਂ ਹੁਣ ਜੀਣਾ, ਪਰ ਅੱਗੇ ਤੇ ਕੋਈ ਕਾਰਵਾਈ ਨਾ ਕਰਿਓ, ਆਣ ਕੇ ਮੈਨੂੰ ਫੂਕ ਕੇ ਚਲ ਜਿਓ ਜਲਦੀ। ਮੇਰਾ ਪਿੰਡ ਹੀ ਸਤਿਕਾਰ ਕਰ ਦਿਓ, ਮੇਰਾ ਇੱਥੇ ਨਾ ਕਰਿਓ, ਲੈ ਜਿਓ ਮੈਨੂੰ ਇੱਥੋਂ। ਜੇ ਤੇ ਕਰਨਗੇ ਮੇਰੇ ਸਹੁਰੇ ਜੋੜਸੋਂ ਵਾਲੇ, ਇਹਨਾਂ ਨੇ ਨਹੀਂ ਕਰਨਾ, ਤੁਸੀਂ ਮੈਨੂੰ ਪਿੰਡ ਹੀ ਲੈ ਜਿਓ।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ 3 ਮਹੀਨੇ ਦੀ ਪ੍ਰੈਗਨੈਂਟ ਮਹਿਲਾ ਦੇ ਵੱਲੋਂ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਤਾਂ ਤਸਵੀਰਾਂ ਜੋ ਨੇ ਪਰਿਵਾਰ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ। ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ, 1.5 ਸਾਲ ਪਹਿਲਾਂ ਲੜਕੀ ਦਾ ਵਿਆਹ ਹੋਇਆ ਸੀ ਔਰ ਪੇਕੇ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੀ ਲੜਕੀ ਨੂੰ ਲਗਾਤਾਰ ਹੀ ਸਹੁਰੇ ਪਰਿਵਾਰ ਦੇ ਵੱਲੋਂ ਤੰਗ ਕੀਤਾ ਜਾਂਦਾ ਸੀ, ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਸੀ, ਤਾਂ ਅੱਜ ਉਸ ਦਾ ਗਲਾ ਘੋਟ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਧਾਰੀ ਲੜਕੀ ਸੀ, ਗੁਰੂਆਂ ਦੀ ਬਾਣੀ ਪੜ੍ਹਦੀ ਸੀ, ਤਾਂ ਉਹ ਅਜਿਹਾ ਕੰਮ ਨਹੀਂ ਕਰ ਸਕਦੀ। ਸਹੁਰੇ ਪਰਿਵਾਰ ਦੇ ਵੱਲੋਂ ਹੀ ਗਲਾ ਘੋਟ ਕੇ ਲੜਕੀ ਦਾ ਕਤਲ ਕੀਤਾ ਗਿਆ ਹੈ। ਤਾਂ ਉੱਥੇ ਹੀ ਸਹੁਰੇ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਜਿਹਾ ਕੁਝ ਨਹੀਂ, ਪਰ ਪਤਾ ਨਹੀਂ ਕਿਉਂ ਸਾਡੀ ਨੂੰਹ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਾਂਚ ਤੋਂ ਬਾਅਦ ਹੀ ਅਸਲ ਕਾਰਨਾਂ ਦਾ ਪਤਾ ਲੱਗੇਗਾ। ਤਾਂ ਦੱਸ ਦਈਏ, 3 ਮਹੀਨੇ ਦੀ ਪ੍ਰੈਗਨੈਂਟ ਦੱਸੀ ਜਾ ਰਹੀ ਹੈ, ਜਿਸ ਦਾ 1.5 ਸਾਲ ਪਹਿਲਾਂ ਵਿਆਹ ਹੋਇਆ ਸੀ, ਤਾਂ ਹੁਣ ਉਸ ਦੇ ਵੱਲੋਂ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਤਾਂ ਪਰਿਵਾਰ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਲੜਕੀ ਵਾਲੇ ਮਤਲਬ ਉਹਦੇ ਸਹੁਰਾ ਸਾਹਿਬ ਨੇ ਕੀਤਾ ਸੀਗਾ ਫੋਨ ਵੀ ਰੁਪਿੰਦਰ ਦੀ ਡੈਥ ਹੋ ਗਈ ਹੈ।
ਅੱਛਾ, ਉਹਨਾਂ ਨੇ ਕੀ ਦੱਸਿਆ, ਕੀ ਹੋਇਆ?
ਉਹਨੇ ਦੱਸਿਆ ਕਿ ਫਾਹ ਲੈ ਲਿਆ।
ਅੱਛਾ ਜੀ।
ਸਾਨੂੰ ਨਹੀਂ ਪਤਾ, ਉਹ ਰੁਪਿੰਦਰ ਆਪ ਨਹੀਂ ਸੀ ਫਾਹ ਲੈਣ ਵਾਲੀ, ਉਹ ਤੇ ਬਾਣੀ ਨਾਲ ਜੁੜੀ ਹੋਈ ਸੀਗੀ, ਬਾਣੀ ਬਹੁਤ ਪੜ੍ਹਦੀ ਸੀ, ਅੰਮ੍ਰਿਤਧਾਰੀ ਕੁੜੀ ਸੀਗੀ।
ਕਿੰਨਾ ਚਿਰ ਹੋ ਗਿਆ ਸੀ ਵਿਆਹ ਨੂੰ?
ਉਹਦਾ ਸਵਾ ਸਾਲ ਹੋਇਆ ਸੀਗਾ ਵਿਆਹ ਨੂੰ।
ਤੇ ਪ੍ਰੈਗਨੈਂਟ ਵੀ ਸੀ ਲੜਕੀ?
ਹਾਂਜੀ, ਪ੍ਰੈਗਨੈਂਟ ਸੀਗੀ, ਕਿੰਨਾ 2.5-3 ਮਹੀਨੇ ਹੋ ਗਏ ਨੇ, ਤੇ ਸੱਸ ਨਹੀਂ ਚਾਹੁੰਦੀ ਕਿ ਬੱਚਾ ਉਹਦੇ ਹੋਵੇ।
ਤੇ ਜਦੋਂ ਤੁਸੀਂ ਆ ਕੇ ਲੜਕੀ ਨੂੰ ਦੇਖਿਆ ਤੇ ਕੀ ਉਹਦੇ ਕੋਈ ਨਿਸ਼ਾਨ ਸਰੀਰ ਤੇ ਹੈਗਾ?
ਹਾਂਜੀ, ਉਹਦੇ ਨਿਸ਼ਾਨ ਗਲੇ ਵਿੱਚ ਨਿਸ਼ਾਨ ਆਏ ਆ, ਉਂਗਲਾਂ ਛਪੀਆਂ ਹੋਈਆਂ ਨੇ, ਤੇ ਉਸ ਨੂੰ ਮਾਰ ਦਿੱਤਾ ਗਿਆ। ਪਤਾ ਨਹੀਂ ਨਨਾਣਾ ਨੇ, ਸੱਸ ਨੇ, ਸਹੁਰੇ ਨੇ ਕਿੰਨੇ ਮਾਰਿਆ, ਇਹ ਸਾਨੂੰ ਨਹੀਂ ਹੁਣ ਪਤਾ, ਇਹ ਹੁਣ ਬਿਆਨਾਂ ਤੇ ਪਤਾ ਲੱਗੇਗਾ।
ਤੇ ਇਸ ਤੋਂ ਪਹਿਲਾਂ ਕੋਈ ਲੜਕੀ ਨੇ ਆਪਣੇ ਪਰਿਵਾਰ ਨੂੰ ਕੋਈ ਕਿਹਾ ਕਿ ਮੇਰੇ ਨਾਲ ਕੋਈ ਪਰਿਵਾਰ, ਮਤਲਬ ਸਹੁਰਾ ਪਰਿਵਾਰ ਕੋਈ ਤੰਗ ਕਰਦਾ, ਪਰੇਸ਼ਾਨ ਕਰਦਾ?
ਮਤਲਬ ਉਹ ਰਹਿੰਦੀ ਸੀਗੀ ਤੇ ਘਰ ਗੱਲ ਨਹੀਂ ਸੀ ਦੱਸਦੀ, ਮੰਮਾ ਆਪਣੀ ਨੂੰ ਕੋਈ ਗੱਲ ਦੱਸਦੀ ਸੀ, ਮੰਮਾ ਸਾਨੂੰ ਕੋਈ ਗੱਲ ਨਹੀਂ ਸੀ ਉਹਦੀ ਦੱਸਦੀ ਪਈ, ਪਰੇਸ਼ਾਨ ਰਹਿੰਦੀ ਸੀਗੀ ਉਹ, ਮਤਲਬ ਉਹਨੂੰ ਪਰੇਸ਼ਾਨ ਕਰਦੇ ਸੀਗੇ।
ਤੁਹਾਨੂੰ ਲੱਗਦਾ ਕਿ ਲੜਕੀ ਨੇ ਸੁਸਾਈਡ ਕੀਤਾ ਜਾਂ ਉਹਨੂੰ ਮਾਰਿਆ ਗਿਆ?
ਮਾਰਿਆ ਗਿਆ ਆ। ਆਪ ਨਹੀਂ ਉਹ ਸਾਡੀ ਬੇਟੀ ਆਪ ਇਹ ਕੰਮ ਕਰਨ ਵਾਲੀ ਨਹੀਂ ਹੈਗੀ, ਪੜ੍ਹੀ ਲਿਖੀ ਬੱਚੀ ਸੀਗੀ, ਉਹ ਕਿਹੜੀ ਅਨਪੜ੍ਹ ਸੀਗੀ ਕਿ ਜਿਹਨੇ ਇਹ ਕੁਝ ਕਰਨਾ, ਤੇ ਹੋ ਸਕਦਾ ਉਹਦੇ ਕੋਲੋਂ ਦਾਜ ਹੀ ਮੰਗਦੇ ਹੋਣ।
ਅੱਛਾ ਜੀ, ਮੌਕੇ ਤੇ ਹੁਣ ਪੁਲਿਸ ਆ ਗਈ ਜੀ?
ਹਾਂਜੀ, ਆ ਗਈ ਹੈ।
ਪੁਲਿਸ ਨੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਤੁਹਾਡੇ ਨਾਲ?
ਨਹੀਂ, ਅਜੇ ਨਹੀਂ, ਅਜੇ ਅੰਦਰ ਹੀ ਆ।
ਅਜੇ ਅੰਦਰ ਉਹਨਾਂ ਦੇ ਬਿਆਨ ਲੈਂਦੇ ਪਏ ਆ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਹਾਂ ਕਿ ਸਾਡੀ ਬੇਟੀ ਦਾ ਇਨਸਾਫ ਮਿਲਣਾ ਚਾਹੀਦਾ ਹੈ। ਸਾਡੀ ਬੱਚੀ ਪੜ੍ਹੀ ਲਿਖੀ ਸੀ, ਉਹਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈਗੀ ਵੀ ਇਹ ਸਾਨੂੰ ਇਨਸਾਫ ਮਿਲੇ ਵੀ ਇਹ ਕੀ ਕਾਰਨ ਆ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਵੱਧ ਤੋਂ ਵੱਧ।
ਕੀ ਨਾਂ ਤੁਹਾਡਾ?
ਕੁਲਦੀਪ ਸਿੰਘ ਜੀ।
ਸਰ, ਕਿੱਥੇ ਡਿਊਟੀ ਕਰਦੇ ਹੋ?
ਡਿਊਟੀ ਮੇਰੀ ਇੱਥੇ ਦਰਬਾਰ ਸਾਹਿਬ IGPC 'ਚ ਆ ਜੀ।
ਤੇ ਸਰ, ਅੱਜ ਰੁਪਿੰਦਰ ਕੌਰ ਤੁਹਾਡੀ ਨੂੰਹ ਨੇ ਸੁਸਾਈਡ ਕੀਤਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਜੀ ਵੇਖੋ, ਸਾਡਾ ਤੇ ਘਰ ਹੀ ਗਰਕ ਹੋ ਗਿਆ ਜੀ। ਉਹਦੇ ਮੂੰਹ ਵੱਲੇ ਵੇਖਣਾ ਹੈ ਆ ਕੇ, ਚਾਰ ਜੀ ਆ ਅਸੀਂ ਘਰ 'ਚ, ਤੇ ਅਸੀਂ ਤਾਂ ਡਿਊਟੀ ਤੋਂ ਆਉਣਾ ਤੇ ਉਹਦੇ ਮੂੰਹ ਵੱਲੇ ਵੇਖਣਾ ਆ ਕੇ, ਤੇ ਸਾਡਾ ਤੇ ਬੇੜਾ ਹੀ ਲੁੱਟਿਆ ਗਿਆ ਜੀ।
ਰਾਤ ਸਰ ਉਹ ਮਤਲਬ ਕਿ ਤੁਹਾਡੀ ਨੂੰਹ ਤੇ ਲੜਕਾ ਮਤਲਬ ਕਿ ਬਿਲਕੁਲ ਸਹੀ ਸਲਾਮਤ ਸੁੱਤੇ ਸੀ?
ਬਿਲਕੁਲ ਜੀ, ਕੋਈ ਗੱਲ ਨਹੀਂ ਇਹੋ ਜਿਹੀ, ਨਾ ਕੋਈ ਸਾਡੇ 'ਚ ਕੋਈ ਤੂੰ ਤੂੰ ਮੈਂ ਮੈਂ ਹੋਈ, ਕੋਈ ਇਹੋ ਜਿਹੀ ਗੱਲ ਹੀ ਨਹੀਂ ਕੋਈ।
ਤੇ ਸਵੇਰੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜਾਂ ਕਿਹੜੇ ਪਰਿਵਾਰ ਦੇ ਮੈਂਬਰ ਨੂੰ ਪਤਾ ਲੱਗਾ?
ਸਵੇਰੇ ਜੀ ਮੈਂ ਤੇ ਸਵੇਰੇ ਤੇ ਮੈਂ ਡਿਊਟੀ ਤੇ ਹਾਂ ਜੀ, ਤੇ ਉਹ ਇੱਥੇ ਮੁੜ ਕੇ ਬੇਟੀ ਵੱਡੀ ਤੇ ਉਹ ਗਿਆ ਸੀਗੇ ਉੱਥੇ ਸ਼ਹੀਦਾਂ ਸਾਹਿਬ ਗਏ ਘਰ ਦੇ ਵੀ, ਉੱਥੋਂ ਆਇਆ ਤੇ ਇਹਨਾਂ ਰੂਟੀਨ ਸੀ ਵੀ ਇਹਨਾਂ ਸਵੇਰੇ ਪਾਠ ਕਰਕੇ 8:45 ਵਜੇ ਥੱਲੇ ਆਉਣਾ ਵਾ, ਆਪਦਾ ਨਿਤਨੇਮ ਕਰਕੇ ਸਾਰਾ, ਤੇ ਆ ਕੇ ਮੁੜ ਕੇ ਰੋਟੀ ਪਾਣੀ ਇਹਨਾਂ ਕਰ ਲੈਣਾ, ਤੇ ਮੰਮੀ ਉਹਨਾਂ ਦੀ ਕੰਮ ਕਰ ਲੈਂਦੀ।
ਅੱਛਾ ਜੀ। ਤੇ ਉਹਨਾਂ ਨੇ ਤੋਂ ਕਿਹਨਾਂ ਨੇ ਜਾ ਕੇ ਬੂਹਾ ਖੋਲਿਆ ਸੀਗਾ ਪਹਿਲਾਂ?
ਇਹਨਾਂ ਮੁੜ ਕੇ ਉਹ ਬੇਟੀਆਂ ਇਹਨਾਂ ਨੇ ਜਾ ਕੇ ਜਦੋਂ ਬੂਹਾ ਵੇਖਿਆ ਤੇ ਬੂਹਾ ਲੌਕ ਸੀਗਾ, ਇਹਨਾਂ ਮੁੜ ਕੇ ਜਦੋਂ ਲੌਕ ਲਾਇਆ ਤੇ ਉਹ ਪੱਖੇ ਨਾਲ ਲਮਕੀ ਪਈ।
ਲੜਕੀ ਦੇ ਪੇਕਾ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਹਦਾ ਗਲਾ ਘੋਟ ਕੇ ਮਾਰਿਆ ਗਿਆ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਨਾ ਕੋਈ ਅਸੀਂ ਇਹੋ ਜਿਹਾ ਕੰਮ ਕੀਤਾ।
ਠੀਕ ਹੈ।
ਅਸੀਂ ਗੁਰੂ ਘਰ 100% ਵੀ ਕੋਈ ਗੱਲ ਨਹੀਂ ਹੈਗੀ ਸਾਡੇ 'ਚ।
ਲੜਕੀ ਦਾ ਕੋਈ ਝਗੜਾ ਤੁਹਾਡੇ ਨਾਲ ਜਾਂ ਕੋਈ ਜਾਂ ਨਨਾਨਾ ਨਾਲ ਜਾਂ ਕਿਸੇ ਨਾਲ, ਸੱਸ ਨਾਲ ਕੋਈ ਹੈ ਸੀ?
ਨਾ ਜੀ ਨਾ, ਕੋਈ ਝਗੜਾ ਨਹੀਂ, ਮੈਂ ਨਾ ਵੀ ਕੋਈ ਵੀ ਝਗੜਾ ਨਹੀਂ ਸਾਡਾ, ਨਾ ਕੋਈ ਅਸੀਂ ਜਦੋਂ ਵਿਆਹ ਕੀਤਾ ਉਦੋਂ ਵੀ ਕੋਈ ਇਹਨਾਂ ਤੋਂ ਮੰਗ ਨਹੀਂ ਕੀਤੀ। ਆ ਵਿਚੋਲਾ ਸਾਹਿਬ ਵੀ ਖਲੋਤੇ ਆ, ਇਹਨਾਂ ਨੂੰ ਪੁੱਛ ਲਓ। ਅਸੀਂ ਆਖਿਆ ਵੀ ਤੁਸੀਂ ਘਰੇ ਆਪਦੇ ਕਰੋ, ਅਸੀਂ ਪੰਜ ਬੰਦੇ ਆਖੋ, ਦੋ ਬੰਦੇ ਆਖੋ, ਦੋ ਆਉਣ ਨੂੰ ਤਿਆਰ ਆ।
ਉੱਥੋਂ ਇਤਲਾਹ ਮਿਲੀ ਸੀ ਵੀ ਇੱਕ ਲੇਡੀ ਹੈ ਰੁਪਿੰਦਰ ਕੌਰ, ਰੁਪਿੰਦਰ ਕੌਰ ਵਾਈਫ ਆਫ ਇੰਦਰਜੀਤ ਸਿੰਘ, ਉਹਦੇ ਜਿਹੜੇ ਅੱਜ ਉਹਨੇ ਆਤਮ ਹੱਤਿਆ ਕੀਤੀ ਹੈ। ਉਹਦੇ ਸੰਬੰਧ 'ਚ ਇੱਥੇ ਆਏ ਆ ਜੀ, ਇਨਵੈਸਟੀਗੇਸ਼ਨ ਕਰ ਰਹੇ ਆ, ਮੌਕਾ ਵੇਖ ਲਿਆ। ਹਾਂਜੀ।
ਸਰ, ਕੀ ਨਾਂ ਸੀ ਲੜਕੀ ਦਾ?
ਰੁਪਿੰਦਰ ਕੌਰ ਹੈ ਜੀ, ਰੁਪਿੰਦਰ ਕੌਰ ਵਾਈਫ ਆਫ ਇੰਦਰਜੀਤ ਸਿੰਘ।
ਤੇ ਕਿੰਨਾ ਕੁ ਚਿਰ ਸਰ ਹੋ ਗਿਆ ਇਹ ਵਿਆਹ ਨੂੰ?
ਵਿਆਹ ਨੂੰ ਕਰੀਬ 1 ਸਾਲ ਦੇ ਕਰੀਬ ਹੋਇਆ, 26 ਕੁ ਸਾਲ ਉਮਰ ਹੈ।
ਲੜਕੀ ਪ੍ਰੈਗਨੈਂਟ ਵੀ ਦੱਸੀ ਜਾ ਰਹੀ।
ਹਾਂਜੀ, ਦੱਸਿਆ ਇਹਨਾਂ ਨੇ। ਹਾਂਜੀ।
ਸਰ, ਮੁੱਢਲੀ ਤਫਤੀਸ਼ ਤੋਂ ਕੀ ਲੱਗਦਾ ਕਿ ਉਹਨੇ ਸੁਸਾਈਡ ਕੀਤੀ ਹੈ ਜਾਂ ਉਹਨੂੰ ਮਾਰਿਆ ਗਿਆ?
ਮੁੱਢਲੀ ਤਫਤੀਸ਼ ਤਾਂ ਇਹੋ ਲੱਗ ਰਿਹਾ ਵੀ ਸੁਸਾਈਡ ਕੀਤਾ, ਬਾਕੀ ਉਹ ਦੇਖਦੇ ਆ, ਬਿਆਨ ਲਿਖਾਉਣਗੇ, ਫਿਰ ਉਹਦੇ ਮੁਤਾਬਕ ਕਾਰਵਾਈ ਕਰਦੇ ਆ।
ਜਿਸ ਚੀਜ਼ ਨਾਲ ਸੁਸਾਈਡ ਕੀਤਾ ਸਰ, ਉਹ ਬਰਾਮਦ ਹੋ ਗਈ?
ਹਾਂਜੀ,
ਤੇ
ਸਰ, ਪੇਕਾ ਪਰਿਵਾਰ ਵੱਲੋਂ ਵੀ ਆਰੋਪ ਲਗਾਏ ਗਏ ਨੇ ਕਿ ਉਹਦੀ ਹੱਤਿਆ ਕੀਤੀ ਗਈ ਹੈ ਜੀ, ਕੀ ਕਹਿਣਾ ਚਾਹੋਗੇ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਦੇਖਦੇ ਆ, ਜੋ ਵੀ ਪਾਇਆ ਗਿਆ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਇਹ ਜਿਹੜਾ ਲੜਕੀ ਨੂੰ ਜਦੋਂ ਮਤਲਬ ਇਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਾ ਲੜਕੀ ਦੇ ਅੰਦਰ ਉਹਨੇ ਸੁਸਾਈਡ ਕਰ ਲਈ ਜਾਂ ਪੱਖੇ ਨਾਲ ਲਮਕ ਗਈ ਹੈ?
ਇਹ ਟੈਲੀਫੋਨ ਗਿਆ ਜੀ, ਪੇਕੇ ਪਰਿਵਾਰ ਨੂੰ ਫੋਨ ਗਿਆ ਸੀ ਇੱਥੋਂ, that's why ਉਹ ਇੱਥੇ ਪਹੁੰਚੇ ਆ।
ਇਹਨਾਂ ਨੇ ਬੂਹਾ ਤੋੜ ਕੇ ਉਹਨੂੰ ਕੱਢਿਆ ਲੜਕੀ ਨੂੰ?
ਹਾਂਜੀ, ਨਨਾਣਾ ਘਰੇ ਸੀਗੀਆਂ, ਉਹਨਾਂ ਨੂੰ ਪਤਾ ਲੱਗਿਆ ਵੀ ਜਦੋਂ ਟਾਈਮ ਸਵੇਰੇ 9 ਵੱਜ ਗਏ, ਉਹਨੇ ਚਾਹ ਚੂਹ ਪੀਣ ਲਈ ਨਹੀਂ ਥੱਲੇ ਆਈ, ਤੇ ਜਦੋਂ ਉਹਨੇ ਜਾ ਕੇ ਦੇਖਿਆ ਦਰਵਾਜ਼ਾ ਅੰਦਰੋਂ ਲੌਕ ਸੀਗਾ, ਫਿਰ ਉਹ ਖੋਲ੍ਹ ਕੇ,
ਸਰ, ਦਰਵਾਜ਼ੇ ਦੇ ਬਾਹਰੋਂ ਕੋਈ ਫੋਰਸਲੀ ਉਹਨੂੰ ਤੋੜ ਕੇ ਉਹਨੂੰ ਵੇਖਿਆ ਗਿਆ ਕਿ ਉਹ?
ਹਾਂਜੀ, ਫਿਰ ਖੋਲ੍ਹਿਆ ਜੀ, ਫੋਰਸਫੁਲੀ ਖੋਲ੍ਹਿਆ ਦਰਵਾਜ਼ਾ, ਖੋਲ੍ਹ ਕੇ ਜਦੋਂ ਦੇਖਿਆ ਤਾਂ ਫਿਰ ਅੰਦਰ।
ਹੁਣ ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਬਿਆਨ ਕਲਮਬੰਦ ਕੀਤੇ ਜਾ ਰਹੇ ਜੀ, FIR ਦਰਜ ਕੀਤੀ ਜਾ ਰਹੀ।